ਵਾਹ ਬਈ ਵਾਹ ਵਾਹ।
ਹੋ
ਵਾਹ ਵਾਹ ਵਾਹ।
ਸਾਵੇਂ ਬਾਦਸ਼ਾਹ ਦੇ ਪਲਾਂ ਚ ਲਿਆਵਾਂ, ਸਾਵੇਂ ਬਾਦਸ਼ਾਹ ਦੇ ਪਲਾਂ ਚ ਲਿਆਵਾਂ,
ਬੰਨ ਕੇ, ਬੰਨ ਕੇ ਦਸਮ ਪੀਰ ਨੂੰ,
ਸਾਵੇਂ ਬਾਦਸ਼ਾਹ ਦੇ ਪਲਾਂ ਚ ਲਿਆਵਾਂ।
ਮੈਂ ਬੰਨ ਕੇ ਦਸਮ ਪੀਰ ਨੂੰ।
ਸ਼ਹਿਰ ਉਸਨੇ ਪਹਾੜਾਂ 'ਚ ਵਸਾਇਆ ਹੈ,
ਮੱਥਾ ਦਿੱਲੀ ਦੇ ਤਖਤ ਨਾਲ ਲਾਇਆ ਹੈ,
ਸ਼ਹਿਰ ਉਸਨੇ ਪਹਾੜਾਂ 'ਚ ਵਸਾਇਆ ਹੈ।
ਮੱਥਾ ਦਿੱਲੀ ਦੇ ਤਖਤ ਨਾਲ ਲਾਇਆ ਹੈ।
ਮੱਖਵਾਲ ਦੀਆਂ ਧੱਜੀਆਂ ਉਡਾਵਾਂ,
ਵਾਹ ਵਾਹ।
ਮੱਖਵਾਲ ਦੀਆਂ ਧੱਜੀਆਂ ਉਡਾਵਾਂ,
ਮੈਂ ਬੰਨ ਕੇ ਦਸਮ ਪੀਰ ਨੂੰ,
ਸਾਵੇਂ ਬਾਦਸ਼ਾਹ ਦੇ ਪਲਾਂ 'ਚ ਲਿਆਵਾਂ।
ਮੈਂ ਬੰਨ ਕੇ ਦਸਮ ਪੀਰ ਨੂੰ।
ਵਾਹ ਬਈ ਵਾਹ ਵਾਹ।
ਉਹਨੇ ਸਾਜਿਆ ਹੈ ਜਿਹੜਾ ਪੰਥ ਖਾਲਸਾ, ਉਹਨੇ ਸਾਜਿਆ ਹੈ ਜਿਹੜਾ, ਸਾਜਿਆ ਹੈ ਜਿਹੜਾ ਪੰਥ ਖਾਲਸਾ।
ਰਾਜ ਭਾਗ ਦੀ ਹੈ, ਹਾਂ ਰਾਜ ਭਾਗ ਦੀ ਹੈ ਰੱਖੀ ਬੈਠਾ ਲਾਲਸਾ, ਭਾਗ ਦੀ ਹੈ ਰੱਖੀ ਬੈਠਾ ਲਾਲਸਾ।
ਉਹਨੇ ਸਾਜਿਆ ਹੈ ਜਿਹੜਾ ਪੰਥ ਖਾਲਸਾ,
ਰਾਜ ਭਾਗ ਦੀ ਹੈ ਰੱਖੀ ਬੈਠਾ ਲਾਲਸਾ।
ਉਹਦਾ ਜੱਗ ਉਤੋਂ ਨਾਮ ਮੈਂ ਮਿਟਾਵਾਂ, ਉਹਦਾ ਜੱਗ ਉਤੋਂ ਨਾਮ ਮਿਟਾਵਾਂ।
ਜੀ ਬੰਨ ਕੇ ਦਸਮ ਪੀਰ ਨੂੰ,
ਸਾਵੇਂ ਬਾਦਸ਼ਾਹ ਦੇ ਪਲਾਂ ਚ ਲਿਆਵਾਂ।
ਮੈਂ ਬੰਨ ਕੇ ਦਸਮ ਪੀਰ ਨੂੰ।
ਉਹਦੇ ਦਿਲ ਵਿੱਚ ਹਉਮੈ ਤੇ ਗਰੂਰ ਹੈ,
ਪੈਰੋਕਾਰਾਂ ਵਿੱਚ ਬਣ ਬੈਠਾ ਨੂਰ ਹੈ,
ਉਹਦੇ ਦਿਲ ਵਿੱਚ ਹਉਮੈ ਤੇ ਗਰੂਰ ਹੈ।
ਪੈਰੋਕਾਰਾਂ ਵਿੱਚ ਬਣ ਬੈਠਾ ਨੂਰ ਹੈ।
ਉਹਦਾ ਦੇਸ਼ ਵਿੱਚੋਂ, ਉਹਦਾ ਦੇਸ਼ ਵਿੱਚੋਂ, ਉਹਦਾ ਦੇਸ਼ ਵਿੱਚੋਂ ਚੁੱਕਾਂ ਪਰਛਾਵਾਂ ਤੇ
ਮੈਂ ਬੰਨ ਕੇ ਦਸਮ ਪੀਰ ਨੂੰ,
ਉਹਦਾ ਦੇਸ਼ ਵਿੱਚੋਂ ਚੁੱਕਾਂ ਪਰਛਾਵਾਂ।
ਮੈਂ ਬੰਨ ਕੇ ਦਸਮ ਪੀਰ ਨੂੰ,
ਸਾਵੇਂ ਬਾਦਸ਼ਾਹ ਦੇ, ਸਾਵੇਂ ਬਾਦਸ਼ਾਹ ਦੇ, ਸਾਵੇਂ ਬਾਦਸ਼ਾਹ ਦੇ ਪਲਾਂ ਚ ਲਿਆਵਾਂ,
ਹੋ ਬੰਨ ਕੇ ਦਸਮ ਪੀਰ ਨੂੰ,
ਸਾਵੇਂ ਬਾਦਸ਼ਾਹ ਦੇ ਪਲਾਂ ਚ ਲਿਆਵਾਂ,
ਮੈਂ ਬੰਨ ਕੇ ਦਸਮ ਪੀਰ ਨੂੰ,
ਸਾਵੇਂ ਬਾਦਸ਼ਾਹ ਦੇ ਪਲਾਂ ਚ ਲਿਆਵਾਂ।
ਹੋ ਬੰਨ ਕੇ ਦਸਮ ਪੀਰ ਨੂੰ, ਪੀਰ ਨੂੰ।
ਸਤਿਕਾਰਯੋਗ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਸਮਾਪਤੀ ਕਰਨ ਵਾਸਤੇ ਔਰੰਗਜ਼ੇਬ ਕਹਿੰਦਾ, ਉੱਠੇ ਕੋ ਗੱਭਰੂ, ਮੂੰਹੋਂ ਮੰਗੀ ਫੌਜ ਦਿਆਂਗਾ ਤੇ ਉਹਨੂੰ ਜਗੀਰਦਾਰ ਬਣਾ ਦਿਆਂਗਾ, ਉਹਨੂੰ ਰੈਂਕ ਦੇ ਦਿਆਂਗਾ। ਜਿਵੇਂ ਸਰਕਾਰ ਪਿਛਲੇ ਜ਼ਮਾਨੇ 'ਚ ਕਹਿੰਦੀ ਸੀ ਮੈਂ ਸਟਾਰ ਵੰਡਾਂਗੀ। ਜਿਹੜਾ ਪੰਜਾਬ ਪੁਲਿਸ ਦਾ ਮੁਲਾਜ਼ਮ ਬਹੁਤੇ ਲੋਕਾਂ ਦੇ ਬੇਗੁਨਾਹ ਬੇਕਸੂਰ ਬੱਚਿਆਂ ਨੂੰ ਕਤਲ ਕਰੇਗਾ, ਛਾਤੀਆਂ ਵਿੰਨੇਗਾ, ਦਰਿਆਵਾਂ ਵਿੱਚ ਲਾਸ਼ਾਂ ਰੋੜ ਦੇਵੇਗਾ, ਮਾਂ ਪੁੱਤ ਮਾਂ ਬਾਪ ਵਿਲਕਦੇ ਰਹਿਣਗੇ, ਮੈਂ ਉਹਨਾਂ ਪੁਲਿਸ ਅਫੀਸਰਾਂ ਦੀ, ਸਰਕਾਰ ਕਹਿੰਦੀ ਸੀ ਰੈਂਕ ਵਧਾ ਦਿਆਂਗੀ, ਸਟਾਰ ਵੰਡਾਂਗੀ। ਲੋਕਾਂ ਨੇ ਸੱਚੀ ਮੁੱਚੀ ਇਦਾਂ ਕੀਤਾ। ਜਿਹੜੇ ਉਦੋਂ ਪੁਲਿਸ ਵਿੱਚ ਮੁਲਾਜ਼ਮ ਸੀ ਨਾ, ਲਾਲਚ ਵਿੱਚ ਆ ਕੇ ਜਿਹੜੇ ਭੁੱਖੇ ਮਰਦੇ ਪੁਲਿਸ ਵਿੱਚ ਦਾਖਲ ਹੋ ਗਏ ਸੀ, ਉਹਦੇ ਵਿੱਚ ਭਰਤੀ ਹੋ ਗਏ ਸੀ, ਉਹਨਾਂ ਫਿਰ ਲੋਕਾਂ ਦੇ ਬੇਬਹਾ ਮੁੰਡੇ ਇੰਨੇ ਕਤਲ ਕੀਤੇ। ਸਰਕਾਰ ਨੇ ਇੱਕ ਪੀੜ੍ਹੀ ਪੰਜਾਬ ਦੇ ਨੌਜਵਾਨ ਮੁੰਡਿਆਂ ਦੀ ਕਤਲ ਕਰਕੇ ਲਾਵਾਰਸ ਲਾਸ਼ਾਂ ਕਹਿ ਕੇ ਦਰਿਆਵਾਂ ਵਿੱਚ ਰੋੜ੍ਹ ਦਿੱਤੀ ਤੇ ਅੰਤਮ ਸੰਸਕਾਰ ਕਰ ਦਿੱਤਾ। ਉਹਨਾਂ ਬੱਚਿਆਂ ਦਾ ਪਤਾ ਕਰਨ ਵਾਸਤੇ ਸਰਦਾਰ ਜਸਵੰਤ ਸਿੰਘ ਜੀ ਖਾਲੜਾ ਮੈਦਾਨ ਵਿੱਚ ਨਿੱਤਰੇ, ਸਰਕਾਰ ਨੇ ਉਹਨਾਂ ਨੂੰ ਵੀ ਗੋਲੀ ਮਾਰ ਕੇ ਖਤਮ ਕਰ ਦਿੱਤਾ। ਕਿਹੜਾ ਬੰਦਾ ਉਹਨਾਂ ਦੀ ਪਰਖ ਕਰੇਗਾ? ਇੱਕ ਪੀੜ੍ਹੀ ਤਾਂ ਪੰਜਾਬ, ਲੋਕ ਕਹਿੰਦੇ ਨੇ ਪੰਜਾਬ ਵਿੱਚ ਗੱਭਰੂਆਂ ਦੀ ਵਿਰਲ ਪੈ ਗਈ ਏ, ਨਿੱਕਾ ਜਿਹਾ ਬੱਚਾ ਖੇਡਦਾ ਦੋ ਚਾਰ ਦਸ ਸਾਲਾਂ ਦਾ ਤਾਂ ਕੋਈ ਦਿਸਦਾ ਹੀ ਨਹੀਂ, ਤੇ ਜੇ ਵਿਰਲ ਨਾ ਪਵੇ ਤਾਂ ਕੀ ਹੋਵੇਗਾ? ਇੱਕ ਪੀੜ੍ਹੀ ਜਿਹੜੀ ਸੀ ਉੱਨੀ ਸੌ ਅੱਸੀ ਤੋਂ ਲੈ ਕੇ ਨੱਬੇ ਪਚਾਨਵੇਂ ਤੱਕ ਗੋਲੀਆਂ ਮਾਰ ਕੇ ਅੱਤਵਾਦੀ ਤੇ ਖਾੜਕੂਵਾਦ ਕਹਿ ਕੇ ਕਤਲ ਕਰ ਦਿੱਤੀ, ਪੰਜਾਬ ਖਾਲੀ ਹੋ ਗਿਆ। ਉਸ ਤੋਂ ਮਗਰੋਂ ਫਿਰ ਚਿੱਟਾ ਨਸ਼ਾ ਲੈ ਆਂਦਾ ਪੰਜਾਬ ਵਿੱਚ। ਉਹ ਚਿੱਟੇ ਨਸ਼ਾ ਜਿਹੜਾ ਸੀ ਨਾ, ਉਹ ਜਵਾਨੀ ਨੂੰ ਖਾ ਗਿਆ। ਇੱਕ ਪੀੜ੍ਹੀ ਇੱਦਾਂ ਖਰਾਬ ਹੋ ਗਈ। ਜਿਹੜੀ ਹੁਣ ਤੀਜੀ ਪੀੜ੍ਹੀ ਏ, ਇਹ ਸਾਰੀ ਪੰਜਾਬੋਂ ਉੱਠੀ ਤੇ ਪ੍ਰਦੇਸ਼ਾਂ ਵਿੱਚ ਆ ਗਈ। ਕੋਈ America, Canada, England, German, Japan, Holland, Poland, New Zealand, Australia, Italy, Philippines. ਛੋਟੇ ਛੋਟੇ ਬੱਚੇ ਤਾਂ ਪੰਜਾਬ ਦੇ ਪਿੰਡਾਂ ਵਿੱਚ ਲੱਭਦੇ ਨਹੀਂ, ਬੱਚੇ ਤਾਂ ਸਾਰੇ ਬਾਹਰ ਆ ਗਏ ਆ। ਇੱਥੇ ਆ ਕੇ ਵਿਆਹ ਕਰਾਉਣਗੇ, ਸ਼ਾਦੀ ਕਰਾਉਣਗੇ, ਫੇਰ ਹੀ ਉਹਨਾਂ ਦੇ ਘਰੇ ਸੰਤਾਨ ਪੈਦਾ ਹੋਏਗੀ ਨਾ। ਬਜ਼ੁਰਗ ਵਿਚਾਰੇ ਉੱਥੇ ਬੈਠੇ ਐ ਤੇ ਜਿਹੜੇ ਬੱਚੇ ਨੇ ਗੱਭਰੂ ਨੌਜਵਾਨ ਉਹ ਵਿਦੇਸ਼ਾਂ ਵਿੱਚ ਆ ਗਏ, ਤੇ ਪੰਜਾਬ ਨੇ ਤਾਂ ਆਪੇ ਹੀ ਖਾਲੀ ਖਾਲੀ ਹੋਣਾ ਹੈ। ਉਹ ਤਾਂ ਭਈਆ ਸਥਾਨ ਬਣਦਾ ਜਾ ਰਿਹਾ ਹੈ। ਬੜਾ ਸੁੰਦਰ ਲਿਖਿਆ ਹੈ ਕਿ ਡਾਲਰ ਪਾਉਂਡ ਕਮਾਉਣ ਦੀ ਦੌੜ ਅੰਦਰ ਨਵੀਂ ਪੀੜ੍ਹੀ ਤਿਆਰ ਪੰਜਾਬੀਆਂ ਦੀ, ਅਮਰੀਕਾ, ਇੰਗਲੈਂਡ, ਕੈਨੇਡਾ ਐਮਬੈਸੀਆਂ 'ਚ ਲੱਗਦੀ ਰੋਜ਼ ਕਤਾਰ ਪੰਜਾਬੀਆਂ ਦੀ। ਇੱਧਰ ਭਈਏ ਪੰਜਾਬ ਵਿੱਚ ਛਾਈ ਜਾਂਦੇ, ਸਾਂਭੀ ਜਾਂਦੇ ਹਰ ਕਾਰ ਪੰਜਾਬੀਆਂ ਦੀ। ਉਹ ਇੱਕ ਦਿਨ ਭਈਆ ਹੀ ਕਰੇਗਾ ਰਾਜ ਇੱਥੇ ਤੇ ਰਹਿਣੀ ਨਹੀਂ ਸਰਕਾਰ ਪੰਜਾਬੀਆਂ ਦੀ। ਉਹ ਜਿਹੜੀ ਪੰਜਾਂ ਦਰਿਆਵਾਂ ਰਿਸ਼ੀਆਂ ਦੀ ਧਰਤੀ ਸੀ ਨਾ, ਉੱਥੇ ਪੰਜਾਬ ਤੇ ਜੇ ਸਰਦਾਰ ਮੁੱਕਦੇ ਜਾਣਗੇ ਨਾ, ਫਿਰ ਭਈਆ ਉੱਥੇ ਰਾਜ ਕਰੇਗਾ। ਭਈਏ ਗੋਲ ਗੱਪੇ ਵੇਚਦੇ ਐ, ਭਈਏ ਟਿੱਕੀਆਂ ਬਣਾਉਂਦੇ, ਸਾਰਾ ਕੰਮ ਉਹੀ ਕਰਦੇ ਐ। ਕੋਈ ਪੰਜਾਬੀ ਤਾਂ ਕੰਮ ਕਰਕੇ ਤਿਆਰ ਨਹੀਂ ਤੇ ਖੁਸ਼ ਨਹੀਂ, ਤਾਂਹੀਓ ਤਾਂ ਪੰਜਾਬ ਖਾਲੀ ਹੁੰਦਾ ਜਾ ਰਿਹਾ। ਪਰ ਫਿਰ ਵੀ ਕੋਈ ਗੱਲ ਨਹੀਂ, ਉਹ ਰਿਸ਼ੀਆਂ ਦੀ ਧਰਤੀ ਹੈ, ਉਹ ਗੁਰੂਆਂ ਨੇ ਉੱਥੇ ਆਗਮਨ ਲਿਆ ਹੈ, ਗੁਰੂਆਂ ਨੇ ਸਿੱਖੀ ਦੇ ਬੂਟੇ ਲਾਏ ਨੇ, ਉਹ ਕਦੇ ਵੀ ਮੁਰਝਾਉਣਗੇ ਨਹੀਂ। ਇਹ ਪੰਥ ਔਰੰਗਜ਼ੇਬ ਤੋਂ ਕਦੇ ਕਿਸੇ ਤਰ੍ਹਾਂ ਵੀ ਮੁੱਕਿਆ ਨਾ। ਖੂਨ ਨਾਲ ਇਹ ਪਲਿਆ ਬੂਟਾ ਅਹਿਮਦ ਸ਼ਾਹ ਤੋਂ ਸੁੱਕਿਆ ਨਾ, ਕਾਮ ਕਾਫਲਾ ਇਹ ਸਿਰ ਲੱਥਾਂ ਵਾਲਾ ਅੰਗਰੇਜ਼ਾਂ ਤੋਂ ਰੁਕਿਆ ਨਾ। ਮੁੱਕਦੀ ਗੱਲ ਕਿ ਅੱਜ ਤੀਕਰ ਕਿਸੇ ਦੇ ਅੱਗੇ ਝੁਕਿਆ ਨਾ। ਜੋ ਇਹਨੂੰ ਮਿਟਾਉਣਾ ਚਾਹੁੰਦੇ ਨੇ, ਦੁਨੀਆ ਕਹਿੰਦੀ ਇਹਨਾਂ ਨੂੰ ਖਤਮ ਕਰ ਦੇਣਾ ਹੈ, ਪਰ ਕੌਣ ਜਾਣੇ ਉਹ ਭਲਿਓ ਮਾਨਸੋ, ਤੁਸੀਂ ਚਿੱਟਾ ਪਿਲਾ ਕੇ ਇਹਨਾਂ ਨੂੰ ਮਾਰ ਦਿਓਗੇ, ਗੋਲੀਆਂ ਨਾਲ ਵਿੰਨ ਦੋਗੇ, ਵਿਦੇਸ਼ਾਂ ਵਿੱਚ ਭੇਜ ਦਿਓਗੇ। ਤੁਹਾਨੂੰ ਪਤਾ ਕੈਨੇਡਾ ਦੀ ਪਾਰਲੀਮੈਂਟ ਵਿੱਚ ਕਿੰਨੇ ਪੰਜਾਬ ਦੇ ਸਰਦਾਰ ਜਿਹੜੇ ਉਹ ਐਮਪੀ ਬਣ ਕੇ ਸਰਕਾਰ ਚਲਾਉਣ ਵਾਸਤੇ ਗਏ ਹੋਏ ਹੈ। ਇੰਗਲੈਂਡ ਵੱਲੇ ਝਾਤ ਮਾਰੋ, ਅਮਰੀਕਾ ਵਿੱਚ ਮਾਰੋ। ਇਹ ਗੁਰੂ ਦੀ ਕਿਰਪਾ ਹੈ। ਜੇ ਖਾਲਸਾ ਦੁਨੀਆ ਵਿੱਚ ਪਸਰਿਆ ਨਾ, ਇਕੱਲੇ ਪੰਜਾਬ ਉੱਤੇ ਰਾਜ ਨਹੀਂ ਕਰਨਾ, ਦੁਨੀਆ ਉੱਤੇ ਰਾਜ ਕਰੇਗਾ। ਇਹ ਸੁਪਨਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਿ ਰਾਜ ਕਰੇਗਾ ਖਾਲਸਾ, ਮੇਰੇ ਧੀਆਂ ਪੁੱਤਰ ਦੁਨੀਆ ਵਿੱਚ ਰਾਜ ਕਰਨੇ, ਕਿਉਂਕਿ ਰਾਜ ਤੋਂ ਬਗੈਰ ਜਿਹੜਾ ਧਰਮ ਨਹੀਂ ਬਚ ਸਕਦਾ। ਗੁਰੂ ਮਹਾਰਾਜ ਕਿਰਪਾ ਕਰੇ। ਸਰਕਾਰਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ, ਪਰ ਯਾਦ ਰੱਖਣਾ, ਜਿਨ੍ਹਾਂ ਪੰਜਾਬ ਪੁਲਿਸ ਦੇ ਅਫੀਸਰਾਂ ਨੇ ਲੋਕਾਂ ਦੇ ਬੇਗੁਨਾਹ ਪੁੱਤਰ ਗੋਲੀਆਂ ਨਾਲ ਵਿੰਨ ਕੇ ਦਰਿਆਵਾਂ ਵਿੱਚ ਰੋੜੇ, ਉਹਨਾਂ ਦਾ ਹਸ਼ਰ ਪਤਾ ਕੀ ਹੋਇਆ ਹੈ? ਜਦੋਂ ਦਿਨੇ ਰਾਤ ਉਹਨਾਂ ਦਾ ਚੈਨ ਖਤਮ ਹੋ ਗਿਆ ਨਾ, ਉਹਨਾਂ ਕਲਪਦੇ ਹੋਏ ਅਫਸਰਾਂ ਨੇ ਜਿਨ੍ਹਾਂ ਦੇ ਲੋਕਾਂ ਦੇ ਬੇਗੁਨਾਹ ਪੁੱਤਰ ਮਾਰੇ ਸੀ ਗੋਲੀਆਂ ਨਾਲ, ਉਹਨਾਂ ਨੇ ਭਰਾਓ ਗੱਡੀਆਂ ਥੱਲੇ ਸਿਰ ਦੇ ਦੇ ਕੇ ਆਤਮਘਾਤ ਕੀਤਾ। ਇਤਿਹਾਸ ਤੁਹਾਡੇ ਸਾਹਮਣੇ, ਤੁਸੀਂ ਜਾਣਦੇ ਹੋ। ਤੇ ਜਿਹੜੇ ਬਾਪ ਨੇ ਆਪਣੇ ਰੈਂਕ ਵਧਾਉਣ ਬਦਲੇ ਲੋਕਾਂ ਦੇ ਮੁੰਡੇ ਕਤਲ ਕੀਤੇ ਹੈ, ਉਹਨੇ ਜਿਹੜੀ ਮਾਇਆ ਦੀ ਕਮਾਈ ਕੀਤੀ ਹੈ ਤੇ ਆਪਣੇ ਬੱਚਿਆਂ ਦੇ ਮੂੰਹ ਵਿੱਚੋਂ ਮਾਇਆ ਪਾਈ ਹੈ, ਉਹਨਾਂ ਨੂੰ ਭਾਵੇਂ ਵਿਦੇਸ਼ਾਂ ਵਿੱਚ ਭੇਜ ਦਿੱਤਾ ਜਿੱਥੇ ਮਰਜ਼ੀ, ਉਹਨਾਂ ਦੇ ਬੱਚਿਆਂ ਤੋਂ ਕਦੇ ਕਿਸੇ ਦਾ ਭਲਾ ਹੋ ਸਕੇਗਾ? ਜਿਨ੍ਹਾਂ ਦੇ ਮੂੰਹ ਵਿੱਚ ਹੀ ਪਿਓ ਨੇ ਦੂਜਿਆਂ ਦਾ ਖੂਨ ਪਾਇਆ ਹੋਵੇ, ਉਹ ਬੱਚੇ ਕਿਸੇ ਦਾ ਕੀ ਭਲਾ ਕਰ ਸਕਣਗੇ? ਉਹ ਆਪ ਵੀ ਦੁਨੀਆ ਤੋਂ ਰੋਂਦੇ ਗਏ, ਉਹਨਾਂ ਦੇ ਬੱਚਿਆਂ ਦਾ ਹਾਲ ਤੇ ਅਸ਼ਰ ਵੀ ਉਹੀ ਹੋਏਗਾ ਜੋ ਕੁਝ ਉਹਨਾਂ ਦੇ ਮਾਪਿਆਂ ਦਾ ਹੋਇਆ। ਕਿਉਂਕਿ ਵਿਦਵਾਨ ਕਹਿੰਦੇ ਨੇ, ਕਰ ਭਲਾ ਤੇ ਹੋਵੇ ਭਲਾ, ਅੰਤ ਭਲੇ ਦਾ ਭਲਾ। ਜੇ ਤੁਸੀਂ ਕਿਸੇ ਭੈਣ ਭਰਾ ਦੇ ਬੱਚਿਆਂ ਦਾ ਭਲਾ ਸੋਚੋਗੇ, ਰੱਬ ਤੁਹਾਡੇ ਬੱਚਿਆਂ ਦਾ ਭਲਾ ਕਰੇਗਾ। ਤੇ ਤੁਸੀਂ ਲੋਕਾਂ ਦੇ ਗੱਭਰੂ ਪੁੱਤਾਂ ਦੀਆਂ ਹਿੱਕਾਂ ਵਿੱਚ ਗੋਲੀਆਂ ਮਾਰ ਕੇ ਉਹਨਾਂ ਦੀਆਂ ਲਾਸ਼ਾਂ ਨੂੰ ਸਾੜ ਦਿੱਤਾ ਹੈ, ਮਾਪਿਆਂ ਨੂੰ ਮੂੰਹ ਵੀ ਨਹੀਂ ਮਰੇ ਹੋਏ ਪੁੱਤਾਂ ਦਾ ਦੇਖਣ ਵਾਸਤੇ ਦਿੱਤਾ, ਤੇ ਤੁਹਾਡੇ ਪੁੱਤ ਕਿਵੇਂ ਸੁੱਖ ਲੈ ਲੈਣਗੇ? ਕਦੀ ਨਹੀਂ ਹੋਏਗਾ। ਵਿਦਵਾਨ ਕਹਿੰਦੇ, ਦੇਖੀ ਆਪਣੀ ਮਸਤੀ ਦੇ ਵਿੱਚ ਆ ਕੇ ਉਹ ਕਿਸੇ ਮਾੜੇ ਦਾ ਦਿਲ ਦੁਖਾ ਨਾ ਪਈ, ਖੂਹਾ ਪੁੱਟਦਾ ਪੁੱਟਦਾ ਕਿਸੇ ਦੇ ਲਈ ਤੇ ਖਾਤਾ ਆਪਣੇ ਮੂਹਰੇ ਖੁਦਾ ਨਾ ਪਈ। ਓਏ ਕੁੱਲੀ ਕਿਸੇ ਬੇਦੋਸ਼ ਦੀ ਢਾਉਣ ਖਾਤਰ ਇਹ ਕਿਤੇ ਆਪਣੇ ਮਹਿਲ ਗਿਰਾ ਨਾ ਪਈ, ਰੱਸਾ ਵੱਟਦਾ ਵੱਟਦਾ ਕਿਸੇ ਦੇ ਲਈ ਤੇ ਫਾਹਾ ਆਪਣੇ ਗਲ ਪਵਾ ਨਾ ਪਈ। ਪਿੰਡ ਦੇ ਪੰਜਾਬ ਦੇ ਪਿੰਡਾਂ ਵਿੱਚ ਕਿਸੇ ਸਰਦਾਰ ਦਾ ਪੁੱਤ ਚਿੱਟਾ ਖਾਣ ਲੱਗ ਪਵੇ ਨਾ, ਲੋਕ ਕਹਿੰਦੇ ਚਲੋ ਸਾਨੂੰ ਕੀ ਲੱਗੇ, ਉਹ ਦੂਜੀ ਪੱਤੀ ਵਾਲੇ ਆ, ਚੜ੍ਹਦੀ ਪੱਤੀ ਵਾਲੇ, ਸਾਡੇ ਬੱਚੇ ਤਾਂ ਬਚੇ। ਪਰ ਕਹਿੰਦੇ ਨਹੀਂ, ਕਿਸੇ ਸਰਦਾਰ ਦਾ ਪੁੱਤ ਚਿੱਟਾ ਖਾਣ ਲੱਗ ਪਿਆ, ਰੌਲਾ ਪਾਓ, ਸ਼ੋਰ ਮਚਾਓ, ਉਹਨੂੰ ਹਟਾਓ, ਉਹ ਤੁਹਾਡਾ ਪੁੱਤ ਹੈ, ਤੁਹਾਡਾ ਭਤੀਜਾ ਹੈ, ਤੁਹਾਡਾ ਬੱਚਾ ਹੈ, ਤੁਹਾਡੇ ਉੱਤੇ ਰੱਬ ਦੀ ਕਿਰਪਾ ਹੋਏਗੀ। ਪਰ ਬੰਦੇ ਨੂੰ ਅਕਲ ਉਦੋਂ ਆਉਂਦੀ ਹੈ, ਅੱਜ ਤਾਂ ਦੂਜੇ ਪਾਸੇ ਦਾ ਬੱਚਾ ਚਿੱਟਾ ਖਾਂਦਾ, ਜਦੋਂ ਤੇਰਾ ਪੁੱਤ ਖਾਏਗਾ ਫੇਰ ਤੈਨੂੰ ਪਤਾ ਲੱਗੇਗਾ। ਮਹਾਰਾਜ ਕਹਿੰਦੇ, ਪਰ ਉਸੀ ਕੇ ਜੋ ਹੁਆ, ਤੂੰ ਆਪਣੀ ਵੀ ਜਾਨ, ਜੇ ਤੇਰੇ ਗੁਆਂਢੀਆਂ ਦੇ ਪੁੱਤ ਪੁੱਤ ਨੇ ਨਸ਼ਾ ਖਾਣਾ ਸ਼ੁਰੂ ਕਰਤਾ, ਤੇਰੇ ਬੱਚੇ ਵੀ ਖਾਣਗੇ। ਉਹਨਾਂ ਬੱਚਿਆਂ ਨੂੰ ਵੀ ਰੋਕ ਤੇ ਸਾਰਿਆਂ ਦਾ ਭਲਾ ਮੰਗ, ਤੇਰੀ ਜੈ ਜੈਕਾਰ ਹੋਏਗੀ। ਜਿਹੜਾ ਬੰਦਾ ਅਰਦਾਸ
ਤੇਰੇ ਦਰਾਂ ਤੇ ਇੱਕ ਅਰਜ਼ ਹੁਜ਼ੂਰ ਦਾਤਾ,
ਹਾਂ ਜੀ
ਤੇਰੇ ਦਰਾਂ ਤੇ ਇੱਕ ਅਰਜ਼ ਹੁਜ਼ੂਰ ਦਾਤਾ, ਤੇਰੀਆਂ ਇਹ ਰਹਿਮਤਾਂ ਦੇ ਬੂਹੇ ਜਾਣ ਭੇੜੇ ਨਾ, ਜ਼ਖਮੀ ਦਿਲਾਂ ਦੇ ਉੱਤੇ ਮਰਮ ਲਗਾਈ ਜਾਵੇ, ਤੇ ਸੱਜਰੇ ਜ਼ਖਮ ਕੋਈ ਕਿਸੇ ਦੇ ਉਚੇੜੇ ਨਾ,
ਠੀਕ ਹੈ, ਠੀਕ ਹੈ, ਠੀਕ ਹੈ।
ਹੋਣ ਨਾ ਖਤਮ ਕਦੇ ਘੜੀਆਂ ਮਿਲਾਪ ਦੀਆਂ, ਤੇ ਕਦੇ ਜੁਦਾ ਹੋਣ ਦੀ ਤਰੀਕ ਆਵੇ ਨੇੜੇ ਨਾ। ਉਹ ਖੁਸ਼ੀਆਂ ਦੇ ਵਾਜੇ ਸਦਾ ਵੱਜਣ ਤੂਫਾਨ ਬਿਲੇ, ਗਮੀ ਦਾ ਮਾਹੌਲ ਹੋਵੇ ਕਿਸੇ ਦੇ ਵੀ ਵਿਹੜੇ ਨਾ।
ਵਾਹ। ਸਰਕਾਰ ਕਹਿੰਦੇ ਹਿੰਦੁਸਤਾਨ ਦੇ, ਔਰੰਗਜ਼ੇਬ ਕਹਿੰਦਾ ਦਸਵੇਂ ਗੁਰੂ ਦਾ ਖਾਤਮਾ ਸਫਾਇਆ ਕਰ ਦੇਣਾ ਹੈ। ਜਾਓ, ਜਿਹੜਾ ਗੱਭਰੂ ਉਸ ਨੂੰ ਮਾਰਨ ਵਾਸਤੇ, ਬੰਨਣ ਵਾਸਤੇ ਜਾਏਗਾ, ਉਹਨੂੰ ਜਗੀਰਦਾਰ ਬਣਾ ਦਿਆਂਗਾ, ਉਹਨੂੰ ਵੱਡਾ ਕਮਾਂਡਰ ਬਣਾ ਦਿਆਂਗਾ। ਦਸ ਹਜ਼ਾਰ ਸੈਨਾ ਦਿੱਤੀ। ਇੱਕ ਪੱਚੀਆਂ ਸਾਲਾਂ ਦਾ ਨੌਜਵਾਨ ਮੁੰਡਾ ਉੱਠਿਆ, ਉਹਨੇ ਕੁਰਾਨ ਦੀ ਸਹੁੰ ਖਾਧੀ, ਕਹਿੰਦਾ ਬਾਦਸ਼ਾਹ ਸਲਾਮਤ, ਦਸਾਂ ਦਿਨਾਂ ਦੇ ਅੰਦਰ ਅੰਦਰ ਗੁਰੂ ਨੂੰ ਬੰਨ੍ਹ ਕੇ ਲਿਆਵਾਂਗਾ। ਜੇ ਬੰਨ੍ਹ ਕੇ ਨਾ ਲਿਆਂਦਾ, ਉਹਦਾ ਸਿਰ ਲਾਹ ਕੇ ਨੇਜੇ ਦੀ ਨੋਕ ਉੱਤੇ ਪੇਸ਼ ਕਰਾਂਗਾ, ਤੇ ਜੇ ਇਹ ਕੁਝ ਨਾ ਕਰ ਸਕਿਆ, ਮੈਂ ਤੁਹਾਡੇ ਮੱਥੇ ਤੱਕ ਨਹੀਂ ਲੱਗਾਂਗਾ। ਬਾਦਸ਼ਾਹ ਬੜਾ ਖੁਸ਼ ਹੋਇਆ, ਅੱਲਾਹੁ ਅਕਬਰ, ਯਾ ਅਲੀ ਦੇ ਨਾਰੇ ਲੱਗੇ। ਦਿੱਲੀ ਤੋਂ ਫੌਜ ਚੜ੍ਹੀ ਹੈ, ਮੰਜ਼ਲ ਮੁਕਾ ਕੇ ਆ ਰਹੀ ਹੈ। ਸਾਧ ਸੰਗਤ ਦੇਖੋ, ਇਹ ਸਰਕਾਰਾਂ ਦੀ ਕੈਸੀ ਨੀਤੀ ਹੈ, ਤੁਹਾਨੂੰ ਜਗੀਰਦਾਰ ਬਣਾਵਾਂਗੇ ਪਰ ਮਾਰਨਾ ਹੈ ਅਨੰਦਪੁਰ ਵਾਲੇ ਗੁਰੂ ਨੂੰ। ਪਰ ਜਿਸ ਦਾ ਸਾਹਿਬ ਡਾਢਾ ਹੋਏ, ਜਿਹਦੇ ਸੀਸ ਉੱਤੇ ਵਾਹਿਗੁਰੂ ਦਾ ਸਾਇਆ ਏ, ਤਿਸ ਨੂੰ ਮਾਰ ਨਾ ਸਕੇ ਕੋਈ। ਦੁਨੀਆ ਦੀ ਕੋਈ ਸ਼ਕਤੀ ਉਸ ਬੰਦੇ ਨੂੰ ਭਰਾਓ ਖਤਮ ਨਹੀਂ ਕਰ ਸਕਦੀ ਜਿਹਦੀ ਪਿੱਠ ਉੱਤੇ ਵਾਹਿਗੁਰੂ ਦਾ ਥਾਪੜਾ ਹੈ। ਜਿਹੜਾ ਗੁਰੂ ਨਾਲ ਜੁੜਿਆ, ਜਿਹੜਾ ਰੱਬ ਦੇ ਭਉ ਵਿੱਚ ਰਹਿੰਦਾ ਹੈ, ਦੁਨੀਆਦਾਰ ਉਸ ਨੂੰ ਕਿਵੇਂ ਖਤਮ ਕਰ ਲੈਣਗੇ, ਕਿਵੇਂ ਮਾਰ ਲੈਣਗੇ? ਹਰਗਿਜ਼ ਨਹੀਂ ਹੋ ਸਕਦਾ। ਜਿਸ ਗੁਰੂ ਦੇ ਚਰਨਾਂ ਵਿੱਚ ਅੱਜ ਆਪਾਂ ਬੈਠੇ ਹਾਂ, ਇਹ ਸਤਿਗੁਰੂ ਕਹਿੰਦੇ ਉਹਨਾਂ ਨੂੰ ਤਾਤੀ ਵਾਉ ਨਾ ਲੱਗਈ ਪਰ ਬ੍ਰਹਮ ਸਰਨਾਈ। ਜਿਹੜੇ ਗੁਰੂ ਦੀ ਸ਼ਰਨ ਵਿੱਚ ਆਏ ਨੇ, ਜਿਹੜੇ ਗੁਰੂ ਦੀ ਸੰਗਤ ਵਿੱਚ ਆਏ ਨੇ, ਉਹਨਾਂ ਨੂੰ ਗੁਰੂ ਨੇ ਕਦੇ ਵੀ ਤੱਤੀ ਹਵਾ ਨਹੀਂ ਲੱਗਣ ਦੇਣੀ, ਉਹਨਾਂ ਦੀ ਜੈ ਜੈਕਾਰ ਰਹੇਗੀ। ਮੰਜ਼ਲ ਮੁਕਾਈ ਦਿੱਲੀ ਤੋਂ ਦੂ ਬਦੂ ਚੱਲਿਆ ਆ ਰਿਹਾ ਹੈ ਤੇ ਰਸਤੇ ਵਿੱਚ ਅੰਬਾਲੇ ਦੇ ਲਾਗੇ ਇੱਕ ਪਿੰਡ ਆਇਆ, ਉਸ ਨਗਰ ਦਾ ਨਾਮ ਹੈ ਸਢੌਰਾ। ਜਦੋਂ ਸਢੌਰਾ ਪਿੰਡ ਸਾਹਮਣੇ ਆ ਗਿਆ ਨਾ, ਉਸ ਗੱਭਰੂ ਨੇ ਸੋਚਿਆ, ਮਨਾ ਤੂੰ ਚੱਲਿਆ ਫੌਜ ਲੈ ਕੇ ਅਨੰਦਪੁਰ ਨੂੰ, ਤੇ ਤੇਰੇ ਵੱਡੇ ਭੈਣ ਜੀ, ਤੇਰੀ ਵੱਡੀ ਸਿਸਟਰ ਇਸ ਪਿੰਡ ਸਢੌਰੇ ਵਿੱਚ ਵਿਆਹੇ ਹੋਏ ਨੇ ਤੇ ਉਹ ਅੱਲਾਹ ਤਾਲਾ ਦੀ ਬੜੀ ਇਬਾਦਤ ਕਰਦੇ ਨੇ। ਚਲੋ ਜਾਂਦੇ ਜਾਂਦੇ ਆਪਣੇ ਭੈਣ ਨੂੰ ਮਿਲ ਚਲੀਏ, ਨਾਲੇ ਉਹਦੇ ਦਰਸ਼ਨ ਕਰਾਂਗੇ, ਨਾਲੇ ਉਹ ਇਬਾਦਤ ਕਰਦੇ ਨੇ, ਇਬਾਦਤ ਵਾਲੀ ਰੂਹ ਨੂੰ ਕਹਾਂਗਾ ਭੈਣੇ ਮੇਰੇ ਹੱਕ ਵਿੱਚ ਦੁਆ ਕਰਦੇ, ਅਰਦਾਸ ਕਰਦੇ, ਮੈਂ ਅਨੰਦਪੁਰ ਵਾਲੇ ਗੁਰੂ ਨੂੰ ਛੇਤੀ ਛੇਤੀ ਬੰਨ੍ਹ ਕੇ ਲੈ ਆਵਾਂ। ਹਰ ਬੰਦਾ ਚਾਹੁੰਦਾ ਦੋ ਪਹਿਲਵਾਨ ਅਖਾੜੇ ਵਿੱਚ ਘੁਲਦੇ ਐ ਤੇ ਦੋਵਾਂ ਦੇ ਦਿਲ ਦੀ ਝਾਕ ਹੁੰਦੀ ਵੀ ਮੈਂ ਜਿੱਤ ਜਾਵਾਂ, ਤੇ ਜਿੱਤਦਾ ਉਹ ਹੈ ਜਿਹਦੇ ਵੱਲ ਪਰਮਾਤਮਾ ਹੋਵੇ। ਪਿੰਡ ਦੇ ਬਾਹਰਲੇ ਪਾਸੇ ਫੌਜਾਂ ਦਾ ਸਟੇ ਕਰ ਦਿੱਤਾ, ਘੋੜੇ ਤੇ ਚੜ੍ਹਿਆ, ਪਿੰਡ ਵਿੱਚ ਪ੍ਰਵੇਸ਼ ਹੋਇਆ। ਜਦੋਂ ਆਪਣੀ ਭੈਣ ਦੇ ਦਰਵਾਜ਼ੇ ਅੱਗੇ ਗਿਆ, ਜਵਾਨ ਘੋੜੇ ਤੋਂ ਉਤਰਿਆ ਤੇ ਉਤਰ ਕੇ ਡਿਉਢੀ ਥਾਣੀ ਭੈਣ ਦੇ ਵਿਹੜੇ ਵਿੱਚ ਪ੍ਰਵੇਸ਼ ਹੋਇਆ। ਕੀ ਤੱਕਿਆ, ਵਿਹੜੇ ਵਿੱਚ ਬੈਠੀ ਹੋਈ ਦੇਵੀ, ਇਸ ਦੀ ਵੱਡੀ ਭੈਣ ਜੀ, ਇੱਕ ਦੱਬ ਦਾ ਮੂਹੜਾ, ਉਸ ਨੂੰ ਕਹਿੰਦੇ ਨੇ ਮੁਸੱਲਾ, ਉਹ ਵਿਛਾਇਆ ਹੋਇਆ ਹੈ ਤੇ ਮੂੰਹ ਕੀਤਾ ਹੈ ਅਨੰਦਪੁਰ ਵਾਲੇ ਪਾਸੇ, ਹੱਥ ਜੁੜੇ ਨੇ ਤੇ ਨੇਤਰ ਮੁੰਦੇ ਹੋਏ ਨੇ।
ਬੁੱਲ ਹਿੱਲਦੇ ਨੇ ਤੇ ਜ਼ਬਾਨ ਤੋਂ ਆਵਾਜ਼ ਨਿਕਲ ਰਹੀ ਹੈ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਭਾਗਾਂ ਵਾਲੀਆਂ ਰੂਹਾਂ ਨੇ ਜਿਹੜੀਆਂ ਆਪਣੇ ਘਰ ਵਿੱਚ ਬੈਠ ਕੇ ਕਦੇ ਰੱਬ ਨੂੰ, ਪਰਮਾਤਮਾ ਤੇ ਗੁਰੂ ਨਾਨਕ ਨੂੰ ਚੇਤੇ ਕਰਦੀਆਂ ਨੇ। ਵਾਹਿਗੁਰੂ ਕਿਰਪਾ ਕਰੇ, ਜਿਹੜਾ ਬੰਦੇ ਦਾ ਘਰ ਹੈ ਨਾ, ਇਹ ਘਰ ਜਿਹੜਾ ਬਹਿਸ਼ਤ ਤਾਂ ਹੀ ਬਣ ਸਕਦਾ ਹੈ ਜੇ ਬੰਦਾ ਉੱਥੇ ਬਾਣੀ ਪੜ੍ਹੇ, ਨਾਮ ਜਪੇ। ਤੇ ਜਿਨ੍ਹਾਂ ਨੇ ਕਦੇ ਸਤਿਨਾਮ ਵਾਹਿਗੁਰੂ ਆਪਣੇ ਘਰ ਵਿੱਚ ਨਹੀਂ ਕਿਹਾ, ਉੱਥੇ ਖੁਸ਼ੀਆਂ ਤੇ ਬਰਕਤਾਂ ਕਿੱਥੋਂ ਆਉਣੀਆਂ? ਉਹ ਦੇਵੀ ਗੁਰੂ ਦਾ ਨਾਮ ਜਪਦੀ ਹੈ। ਭਰਾ ਨੇ ਸੋਚਿਆ ਮੈਂ ਸੁਣਾ ਕਿਹਦਾ ਨਾਮ ਜਪਦੀ ਹੈ। ਜਦੋਂ ਚੁੱਪ ਕਰਕੇ ਖਲੋ ਗਿਆ ਨਾ ਲਾਗੇ, ਤੇ ਭੈਣ ਦੇ ਰਸਨਾ ਤੋਂ ਬੋਲ ਨਿਕਲਿਆ। ਉਹ ਕਹਿੰਦੀ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਤੇ ਜੱਗ ਭਾਵੇਂ ਸਾਰਾ ਰੁੱਸ ਜਾਏ। ਭਰਾ ਦੇ ਕੰਨਾਂ ਵਿੱਚ ਆਵਾਜ਼ ਪਈ। ਉਹ ਕਹਿੰਦਾ ਹੈ, ਮੈਂ ਤਾਂ ਗੋਬਿੰਦ ਸਿੰਘ ਨੂੰ ਬੰਨਣ ਵਾਸਤੇ ਚੱਲਿਆ ਹੈ, ਮੇਰੇ ਕੋਲ ਫੌਜ ਹੈ, ਮੈਂ ਉਸ ਨੂੰ ਜਿੱਤਣ ਵਾਸਤੇ ਭੈਣ ਕੋਲੋਂ ਅਰਦਾਸ ਕਰਾਉਣੀ ਹੈ, ਤੇ ਇਹ ਗੋਬਿੰਦ ਗੋਬਿੰਦ ਕਹੀ ਜਾਂਦੀ, ਉਹ ਕੌਣ ਹੋਏਗਾ? ਖੈਰ ਭਰਾ ਨੇ ਕਿਹਾ, ਭੈਣ ਇਸਲਾਮ ਅਲੈਕਮ। ਜਦੋਂ ਵੱਡੀ ਭੈਣ ਨੇ ਅੱਖਾਂ ਖੋਲੀਆਂ ਤੇ ਸਾਹਮਣੇ ਮਾਂ ਪਿਓ ਜਾਇਆ ਛੋਟਾ ਭਰਾ ਖੜਾ ਹੈ। ਹੁਣ ਭੈਣ ਦੇ ਘਰ ਵਿੱਚ ਮਾਂ ਪਿਓ ਜਾਇਆ ਛੋਟਾ ਵੀਰ ਆਇਆ ਹੋਵੇ ਤੇ ਭੈਣ ਨੂੰ ਕਿੰਨਾ ਚਾਅ ਚੜ੍ਹਦਾ ਹੈ। ਉਸਨੇ ਕਿਹਾ, ਵੀਰ ਵਾਲੇਕਮ ਇਸਲਾਮ ਕਹਿ ਕੇ ਚਿਰੀ ਵਿਛੁੰਨੇ ਭਰਾ ਨੂੰ ਘੁੱਟ ਕੇ ਆਪਣੀ ਗਲਵੱਕੜੀ ਵਿੱਚ ਲੈ ਕੇ ਕਿਹਾ, ਵੀਰਾ ਮੈਂ ਸੌ ਸੌ ਵਾਰ ਸਦਕੇ ਜਾਵਾਂ ਉਹਨਾਂ ਰਾਹਾਂ ਤੋਂ ਜਿਨ੍ਹਾਂ ਰਾਹਾਂ ਤੋਂ ਮੇਰੇ ਚੰਦ ਨਾਲੋਂ ਸੋਹਣਿਆ ਭਰਾਵਾ ਆਪਣੀ ਭੈਣ ਦੇ ਵਿਹੜੇ ਨੂੰ ਭਾਗ ਲਾਉਣ ਵਾਸਤੇ ਆਇਆ। ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਨੀ ਨਸੀਰਾਂ, ਤੂੰ ਭਾਗਾਂ ਵਾਲੀ ਹੈ। ਆਪਣੇ ਭਰਾ ਨੂੰ ਗਲਵੱਕੜੀ ਵਿੱਚ ਲੈ ਕੇ ਨਾ ਉਹਦੀ ਪਿੱਠ ਤੇ ਥਾਪੜਾ ਦਿੰਦੀ ਏ ਤੇ ਆਪਣੇ ਆਪ ਨੂੰ ਕਹਿੰਦੀ, ਨੀ ਨਸੀਰਾਂ ਤੂੰ ਬੜੀ ਭਾਗਾਂ ਵਾਲੀ ਏ, ਤੇਰਾ ਨਿੱਕਾ ਭਰਾ ਤੈਨੂੰ ਮਿਲਣ ਵਾਸਤੇ ਆਇਆ ਏ। ਜਦੋਂ ਕੋਈ ਮੈਨੂੰ ਆਂਢ ਗੁਆਂਢ ਪੁੱਛੇਗੀ ਨਾ, ਨੀ ਨਸੀਰਾਂ ਅੱਜ ਘੋੜੇ ਤੇ ਚੜ੍ਹ ਕੇ ਤੁਹਾਡੇ ਘਰੇ ਪ੍ਰਾਹੁਣਾ ਕੌਣ ਆਇਆ ਹੈ, ਮੈਂ ਕਹਾਂਗੀ ਮੇਰਾ ਵੀਰ ਆਇਆ ਹੈ। ਭੈਣਾਂ ਦੇ ਘਰੇ ਭਰਾਵਾ ਜਦੋਂ ਵੀਰ ਮਿਲਣ ਵਾਸਤੇ ਆਉਂਦੇ, ਭੈਣਾਂ ਤਾਂ ਦੂਨ ਸਵਾਈਆਂ ਹੋ ਜਾਂਦੀਆਂ, ਭੈਣਾਂ ਤਾਂ ਬਿੜਕਾਂ ਲੈਂਦੀਆਂ ਰਹਿੰਦੀਆਂ, ਸਹੁਰੇ ਘਰ ਵਿੱਚ ਰਹਿੰਦੀਆਂ ਕਿ ਕਦੋਂ ਮੇਰਾ ਮਾਂ ਪਿਓ ਜਾਂ ਭਰਾ ਆਵੇ, ਵੀਰ ਆਵੇ, ਲੋਕ ਪੁੱਛਣ ਤੇ ਮੈਂ ਚਾਵਾਂ ਨਾਲ ਦੱਸਾਂ ਮੇਰਾ ਭਰਾ ਆਇਆ ਹੈ। ਧੰਨ ਭਾਗ ਹੈ ਭੈਣ ਦੇ ਵਿਹੜੇ ਨੂੰ ਭਾਗ ਲਾਉਣ ਵਾਸਤੇ ਭਰਾ ਆਇਆ ਹੈ। ਭੈਣ ਨੇ ਬੜਾ ਚਾਅ ਕੀਤਾ, ਬਿਠਾਇਆ, ਜਲ ਪਾਣੀ ਛਕਾਇਆ। ਫਿਰ ਪੁੱਛਦੀ ਹੈ ਭੈਣ, ਵੇ ਵੀਰ ਮੈਂ ਸੁਣਿਆ ਤੂੰ ਔਰੰਗਜ਼ੇਬ ਦੇ ਦਰਬਾਰ 'ਚ ਬਹੁਤ ਵੱਡਾ ਜਰਨੈਲ ਬਣ ਗਿਆ, ਵੀਰਾ ਤੈਨੂੰ ਵਧਾਈਆਂ ਹੋਣ। ਕਿਸੇ ਭੈਣ ਦਾ ਭਰਾ ਪੁਲਿਸ ਵਿੱਚ ਭਰਤੀ ਹੋ ਜਾਏ ਨਾ ਤੇ ਹਵਾਲਦਾਰ ਤੋਂ ਉਹਦਾ ਰੈਂਕ ਵੱਧ ਜਾਏ, ਉਹ ਮੁਨਸ਼ੀ ਬਣ ਜਾਏ, ਏ ਐਸ I ਬਣ ਜਾਵੇ, ਭਰਾ ਭੈਣਾਂ ਆਪਣੇ ਭਰਾਵਾਂ ਨੂੰ ਵਧਾਈਆਂ ਦਿੰਦੀਆਂ, ਵੀਰ ਦੇਖ ਤੂੰ ਸਿਪਾਹੀ ਭਰਤੀ ਹੋਇਆ ਸੀ, ਫਿਰ ਹਵਾਲਦਾਰ ਬਣ ਗਿਆ, ਹੁਣ ਛੋਟਾ ਥਾਣੇਦਾਰ ਬਣ ਗਿਆ, ਰੱਬ ਤੈਨੂੰ ਵੱਡਾ ਥਾਣੇਦਾਰ ਬਣਾਵੇ। ਭੈਣਾਂ ਅਕਸਰ ਆਪਣੇ ਭਰਾਵਾਂ ਨੂੰ ਵਧਾਈ ਦਿੰਦੀਆਂ ਹੀ ਨੇ ਨਾ। ਵੱਡੀ ਭੈਣ ਨੇ ਕਿਹਾ ਵੀ ਵੀਰ ਮੈਂ ਤੈਨੂੰ ਮੁਬਾਰਕਬਾਦ ਆਖਦੀ ਹਾਂ ਕਿ ਤੂੰ ਗੁਰੂ ਗੋ, ਗੋ ਤੂੰ ਔਰੰਗਜ਼ੇਬ ਦੀਆਂ ਫੌਜਾਂ ਵਿੱਚ ਬਹੁਤ ਵੱਡਾ ਜਰਨੈਲ ਬਣ ਗਿਆ। ਤੇ ਭਰਾ ਨੇ ਮੁਬਾਰਕ ਜਿਹੜੀ ਸੀ ਪ੍ਰਵਾਨ ਕੀਤੀ। ਅਗਲੀ ਗੱਲ ਭੈਣ ਕਹਿੰਦੀ ਵੇ ਵੀਰ ਬੜੀ ਦੇਰ ਹੋ ਗਈ ਏ, ਤੂੰ ਆਪਣੀ ਭੈਣ ਦੇ ਵਿਹੜੇ ਨੂੰ ਕਦੇ ਭਾਗ ਨਹੀਂ ਲਾਏ, ਚੰਨਿਆ ਅੱਜ ਆਇਆ ਏ, ਮੈਂ ਬੜੀ ਖੁਸ਼ ਹਾਂ, ਪਰ ਮੈਨੂੰ ਇੱਕ ਗੱਲ ਦੱਸੀ, ਸੱਚੀ ਮੁੱਚੀ ਮੈਨੂੰ ਮਿਲਣ ਵਾਸਤੇ ਆਇਆ ਕਿ ਛਾਪਿਆਂ ਤੋਂ ਧੂਣ ਵਾਸਤੇ ਆਇਆ ਹੈ?
ਇਹਦਾ ਕੀ ਮਤਲਬ ਵੀ ਮੈਂ ਤਾਂ ਭੈਣ ਨੂੰ ਮਿਲਣ ਵਾਸਤੇ ਆਇਆ, ਛਾਪਿਆਂ ਤੋਂ ਧੂਣ ਦਾ ਕੀ ਮਤਲਬ? ਵੱਡੀ ਭੈਣ ਨੇ ਕਿਹਾ, ਛਾਪਿਆਂ ਤੋਂ ਧੂਣ ਦਾ ਮਤਲਬ ਇਹ ਹੁੰਦਾ ਹੈ, ਬੰਦਾ ਚੱਲਿਆ ਹੋਵੇ ਅਗਾਂਹ ਕਿਤੇ ਹੋਰ ਤੇ ਰਸਤੇ ਵਿੱਚ ਭੈਣ ਦਾ ਪਿੰਡ ਆ ਗਿਆ ਤੇ ਮਿਲਣ ਵਾਸਤੇ ਆਵੇ, ਇਹਨੂੰ ਕਹਿੰਦੇ ਛਾਪਿਆਂ ਤੋਂ ਧੂਣ ਵਾਸਤੇ ਆਇਆ ਹੈ। ਵੀਰਾ, ਅੱਗੇ ਤਾਂ ਤੂੰ ਕਦੇ ਆਇਆ ਨਹੀਂ, ਜਦੋਂ ਤੇਰਾ ਜੀਜਾ ਪੂਰਾ ਹੋ ਗਿਆ ਸੀ ਉਹਦੇ ਮਰਨੇ ਪਰਨੇ ਤੇ ਤਾਂ ਤੂੰ ਆਇਆ ਨਹੀਂ, ਤੇ ਅੱਜ ਤੂੰ ਮੈਨੂੰ ਮਿਲਣ ਵਾਸਤੇ ਆਇਆ ਹੈ ਕਿ ਜਾਂ ਕਿਧਰੇ ਹੋਰ ਚੱਲਿਆ ਹੈ? ਉਸਨੇ ਕਿਹਾ, ਭੈਣ ਮੈਂ ਚੱਲਿਆ ਸੀ ਅਨੰਦਪੁਰ ਨੂੰ, ਰਸਤੇ ਵਿੱਚ ਤੇਰਾ ਪਿੰਡ ਆ ਗਿਆ ਸਢੌਰਾ, ਤੇ ਤੈਨੂੰ ਮਿਲੇ ਤੋਂ ਬਗੈਰ ਮੈਂ ਅੱਗੇ ਜਾ ਨਹੀਂ ਸਕਦਾ, ਇਸ ਵਾਸਤੇ ਵਾਹਿਗੁਰੂ। ਉਹ ਭੈਣ ਕਹਿੰਦੀ, ਸ਼ੁਕਰ ਹੈ, ਸ਼ੁਕਰ ਹੈ ਖੁਦਾਇਆ, ਮੇਰੇ ਮਹਿਬੂਬ ਸਤਿਗੁਰੂ ਦੇ ਕੂਚੇ ਵਾਲੇ ਮੇਰਾ ਛੋਟਾ ਭਰਾ ਜਾ ਰਿਹਾ ਹੈ। ਵੀਰ ਨੇ ਕਿਹਾ, ਨਹੀਂ ਨਹੀਂ ਭੈਣ, ਤੂੰ ਭੁੱਲ ਗਈ ਏ, ਮੈਂ ਅਨੰਦਪੁਰ ਵਾਲੇ ਗੁਰੂ ਨੂੰ ਕੋਈ ਸਜਦਾ ਕਰਨ ਵਾਸਤੇ ਨਹੀਂ, ਮੈਂ ਲੜਾਈ ਕਰਨ ਵਾਸਤੇ ਚੱਲਿਆ। ਮੇਰੇ ਕੋਲ ਦਸ ਹਜ਼ਾਰ ਸੈਨਾ ਹੈ ਤੇ ਮੈਂ ਆਪਣੀ ਵੱਡੀ ਭੈਣ ਨੂੰ ਇਸ ਵਾਸਤੇ ਮਿਲਣ ਵਾਸਤੇ ਆਇਆ। ਭੈਣੇ, ਤੂੰ ਅੱਲਾਹ ਤਾਲਾ ਤੱਕ ਪਹੁੰਚ ਰੱਖਦੀ ਏ, ਮੇਰੇ ਹੱਕ ਵਿੱਚ ਅਰਦਾਸਾਂ ਕਰਦੇ, ਦੁਆ ਕਰਦੇ, ਤੇਰਾ ਭਰਾ ਜਿੱਤ ਜਾਵੇ। ਹੈਂ, ਅਨੰਦਪੁਰ ਵਾਲੇ ਗੁਰੂ ਨਾਲ ਲੜਨ ਵਾਸਤੇ ਚੱਲਿਆ ਹੈ। ਉਹ ਸਤਿਗੁਰੂ ਦੀ ਸੇਵਾ ਕਰਦਿਆਂ ਚੌਹਾਂ ਵਿੱਚੋਂ ਮੇਰੇ ਦੋ ਪੁੱਤਰ ਮਾਨਵਤਾ ਦੀ ਜੰਗ, ਧਰਮ ਦੀ ਜੰਗ ਲੜਦੇ ਹੋਏ ਸ਼ਹੀਦ ਹੋ ਗਏ ਨੇ। ਮੈਂ ਆਪਣੇ ਪੁੱਤ ਸ਼ਹੀਦ ਕਰਵਾ ਕੇ ਵੀ ਮੇਰੇ ਘਰ ਦਾ ਵਿਹੜਾ ਭਰਿਆ ਭਰਿਆ ਲੱਗਦਾ ਹੈ, ਤੇ ਮੇਰਾ ਭਰਾ ਅਨੰਦਪੁਰ ਵਾਲੇ ਪੀਰ ਨਾਲ ਲੜਨ ਵਾਸਤੇ ਚੱਲਿਆ। ਉਸ ਟਾਈਮ ਤੇ ਭੈਣ ਨੇ ਸੋਚਿਆ ਹੈ, ਵੀਰਾ ਅੱਜ ਜੇ ਆਪਣੀ ਭੈਣ ਨੂੰ ਮਿਲਣ ਵਾਸਤੇ ਆਇਆ ਹੈ ਨਾ, ਤੇ ਅਨੰਦਪੁਰ ਉੱਤੇ ਚੜ੍ਹਾਈ ਨਾ ਕਰੀ। ਵੀਰਾ, ਅਨੰਦਪੁਰ ਉਹ ਥਾਂ ਹੈ ਜਿਹੜਾ ਅਨੰਦਪੁਰ ਜਰਨੈਲੀ ਬਾਣਾ ਪਹਿਨ ਕੇ ਜਾਏਗਾ ਉਹਨੂੰ ਕਦੇ ਮਾਨ ਨਹੀਂ ਮਿਲੇਗਾ। ਜੇ ਅਨੰਦਪੁਰ ਜਾਣਾ ਹੈ ਤੇ ਫੌਜਾਂ ਮੋੜ ਕੇ ਜਾਵੀਂ, ਜਰਨੈਲੀ ਬਾਣਾ ਲਾ ਕੇ ਜਾਈਂ, ਤੁਰਲੇ ਵਾਲੀ ਪੱਗ ਉਤਾਰ ਕੇ ਜਾਈਂ। ਵੀਰਾ ਜੇ ਨਿਮਰਤਾ ਨਾਲ ਜਾਏਗਾ ਤੇ ਵਰੋਸਾਇਆ ਜਾਏਗਾ, ਹੰਕਾਰ ਲੈ ਕੇ ਜਾਏਗਾ ਅਨੰਦਪੁਰ ਵਾਲੇ ਗੁਰੂ ਨੂੰ ਬੰਨ੍ਹ ਕੇ ਲਿਆਉਣਾ, ਤੇਰੀ ਕੀ ਹੈਸੀਅਤ ਹੈ ਤੂੰ ਅਨੰਦਪੁਰ ਵਾਲੇ ਗੁਰੂ ਨੂੰ ਬੰਨ੍ਹ ਕੇ ਲੈ ਆਵਾਂਗਾ। ਭੈਣ ਨੇ ਸਮਝਾਇਆ, ਭਰਾ ਲੋਭ ਵਿੱਚ ਆਇਆ, ਉਹ ਕਹਿੰਦਾ ਗੁਰੂ ਬਾਦਸ਼ਾਹ ਦੀ ਸਰਕਾਰ ਦੀ ਸੇਵਾ ਕਰਾਂਗਾ, ਗੁਰੂ ਨੂੰ ਬੰਨ੍ਹ ਕੇ ਲਿਆਵਾਂਗਾ, ਮੈਨੂੰ ਜਗੀਰਾਂ ਮਿਲਣਗੀਆਂ, ਤੇ ਪਰ ਭੈਣ ਮੈਨੂੰ ਉਲਟੀ ਪੱਟੀ ਪੜ੍ਹਾ ਰਹੀ ਹੈ। ਉਹਨੇ ਭੈਣ ਤੋਂ ਪੱਲਾ ਛਡਾਇਆ, ਘੋੜਾ ਮੰਗਾਇਆ ਤੇ ਤੁਰਨ ਲੱਗਾ। ਭੈਣ ਨੇ ਸੋਚਿਆ, ਮਨਾ ਜੇ ਮੈਂ ਆਪਣੇ ਛੋਟੇ ਭਰਾ ਨੂੰ ਨਾ ਵਰਜਿਆ, ਨਾ ਰੋਕਿਆ, ਪਿੰਡ ਦੇ ਲੋਕਾਂ ਨੇ ਮੈਨੂੰ ਕਹਿਣਾ ਹੈ ਆਪ ਤਾਂ ਵੱਡੇ ਗੋਬਿੰਦ ਸਿੰਘ ਦੀ ਸ਼ਰਧਾਵਾਨ ਸਿੱਖ ਬਣੀ ਏ ਤੇ ਇਹਦਾ ਭਰਾ ਹੀ ਗੁਰੂ ਤੇ ਚੜ੍ਹਾਈ ਕਰਨ ਵਾਸਤੇ ਚੱਲਿਆ ਹੈ, ਇਹਦਾ ਫਰਜ਼ ਨਹੀਂ ਬਣਦਾ ਸੀ ਆਪਣੇ ਭਰਾ ਨੂੰ ਰੋਕਦੀ। ਇਹ ਪਿਆਰ ਆਇਆ, ਭੈਣ ਭਰਾ ਘੋੜੇ ਤੇ ਚੜਿਆ, ਤੁਰਨ ਲੱਗਾ ਤੇ ਭੈਣ ਘੋੜੇ ਦੇ ਸਾਹਮਣੇ ਖੜ ਕੇ ਕਹਿੰਦੀ, ਵੇ ਵੀਰ ਵਾਸਤਾ ਹੀ ਰੱਬ ਦਾ ਜੇ ਚੱਲਿਆ, ਜੇ ਖੁਦਾ ਨੇ ਤੈਨੂੰ ਸਰਦਾਰੀ ਬਖਸ਼ੀ ਹੈ, ਅਨੰਦਪੁਰ ਵਾਲੇ ਪਾਸੇ ਮੂੰਹ ਨਾ ਕਰੀ, ਤੇਰੀ ਹਾਰ ਹੋ ਜਾਏਗੀ। ਭੈਣ ਆਪਣੇ ਭਰਾ ਨੂੰ ਦੋ ਸ਼ਬਦ ਆਖਦੀ ਹੈ, ਕੀ ਕਹਿੰਦੀ ਹੈ ਸੁਣਿਓ ਜਰਾ, ਦੋ ਸ਼ਬਦ ਤੁਹਾਡੀ ਸੇਵਾ ਵਿੱਚ ਹੈ। ਇਹ ਦੂਜੇ।